हां जी ਤੇ ਸਾਰੇ ਕਿੱਦਾਂ ਹੋ ਠੀਕ ਹੋ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ ਹਮਜ਼ਾ ਰਿੰਦ 512 ਉੱਤੇ ਅੱਜ ਆਪਾਂ ਗੱਲ ਕਰਾਂਗੇ ਮੁਠੜਿਆਂ ਦੇ ਕਬੱਡੀ ਕੱਪ ਦੇ ਬਾਰੇ ਜਿੱਥੇ ਸੁਲਤਾਨ ਤੇ ਸ਼ੀਲੂ ਦੀ ਟੱਕਰ ਹੋਈ ਜੀ ਹਾਂ ਦੋਸਤੋ ਉੱਥੇ ਸੁਲਤਾਨ ਤੇ ਸ਼ੀਲੂ ਦੀ ਟੱਕਰ ਹੋਈ ਤੇ ਵੱਡੇ ਵੱਡੇ ਜਿਹੜੇ ਇਨਾਮ ਇਹਨਾਂ ਨੂੰ ਮਿਲੇ ਦੋਸਤੋ ਉੱਥੇ ਸ਼ੀਲੂ ਨੇ ਤਾਨ-ਤਾਨ ਕਰਵਾ ਦਿੱਤੀ ਵੱਡੇ ਵੱਡੇ ਰੇਡਰਾਂ ਨੂੰ ਸਟਾਪ ਲਾ ਕੇ ਆਪਣਾ ਇੱਕ ਵੱਖਰਾ ਰਿਕਾਰਡ ਪਾਇਆ ਜੀ ਹਾਂ ਦੋਸਤੋ ਛਿਲੂ ਨੇ ਵੱਡੇ ਵੱਡੇ ਸਟਾਪਰਾਂ ਨੂੰ ਜੱਫੇ ਲਾਏ ਦੋਸਤੋ ਇਹ ਵੀਡੀਓ ਵੇਖੋ ਜੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼ ਪਹੁੰਚ ਜਾਵੇ ਆਓ ਤੇ ਹੁਣ ਕਰਦੇ ਆਂ ਵੀਡੀਓ ਨੂੰ ਸ਼ੁਰੂ ਅਗਲੀ ਰੇਡ ਜੇ ਜੇ ਸੁਲਤਾਨ ਨੂੰ ਪਿਆਰ ਕਰਦੇ ਤਾਂ ਤਾੜੀਆਂ ਜ਼ੋਰਦਾਰ ਮਾਰ ਦਿਓ ਸ਼ਮਸ਼ਪਰੀਆ ਸੁਲਤਾਨ ਖੇਡ ਰਿਹਾ ਅਜ ਮਠੱਡਿਆਂ ਦੇ ਵਿੱਚ ਇਸ ਲਈ ਕਹਿੰਦੇ ਗਲੇਡੀਏਟਰ ਦੀ ਟੀਮ ਖੇਡ ਰਹੀ ਹੈ ਸੁਲਤਾਨ ਤੇ ਸ਼ੀਲੂ ਟਾਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦਾ ਕੱਡੀ ਦੇ ਵਿੱਚ ਸਿਰਾ ਕੀਤਾ ਹੈ ਅੱਜ ਸਿਆਸਤ ਦੇ ਵਿੱਚ ਨਾਮ ਹੈ ਦਰਮਿਆਣਾ ਕਰਨ ਬੈਠਾ ਹੈ ਸ਼ੀਰਾ ਸ਼ਮਸ਼ਪਰੀਆ ਬੈਠਾ ਹੈ ਸਾਹਮਣੇ ਹਰਿਆਣੇ ਦੇ ਸ਼ੋਰੋ ਸ਼ੀਲੂ ਦਾ ਮਠੱਡਿਆਂ ਦੇ ਵਿੱਚ ਐਨ ਜਫੇ ਤੇ ਜਫਾ ਲੱਗ ਰਿਹਾ ਹੈ ਲਓ ਸਾਹਮਣੇ ਸੁਲਤਾਨ ਪਹਿਲੀ ਰੇਡ 11000 ਦੀ ਟੱਕਰ ਟੱਕਰ ਕਰ ਰਿਹਾ ਨਾ ਲਓ ਨਾ ਲਓ ਹੋ ਗਿਆ ਮੱਠੜਿਆ ਜੋ ਚਰਾ ਹੋਈ ਜਾਂਦਾ ਲੀਆ ਇੱਕ ਕੰਨੀ ਤੇ ਸ਼ੀਲੂ ਲੱਗਿਆ ਹੋਇਆ ਇੱਕ ਕੰਨੀ ਤੇ ਜੱਸਾ ਹੁਣ ਚਾਰਾਂ ਦੀ ਘੁੰਮਦੀ ਹੋਈ ਚਾਰ ਇਹਦਾ ਦਾਰਦਾ ਇਹਦਾ ਦਾਰ ਚੱਲਣਾ ਲੈ ਨੰਬਰ ਦਾ 50 ਅੱਜ ਦੇ ਟਾਈਮ ਇਹ ਤੋਂ ਉੱਤੇ ਕੋਈ ਦਿਖਾ ਕੰਟੀ ਦਾ ਦੋ ਹਰਿਆਣੇ ਦੇ ਸ਼ੋਰੇ ਖੜੇ ਆ ਕੰਨੀਆਂ ਤੇ ਇੱਕ ਕੰਨੀ ਤੇ ਨੌਜਵਾਨ ਸ਼ੀਲੂ ਐ ਨਾਲ ਦੇਖਿਓ ਨੌਜਵਾਨ ਕਾਣ ਸ਼ੀਲੂ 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 ਕੇ ਘਬਰੂਣੇ ਗੱਲ ਸਿਰੇ ਲਾਤੀ ਗੱਲ ਆਹ ਸਾਹਮਣੇ ਰਵੀ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਅੱਜ ਸਾਰੇ ਹੀ ਮੈਚ ਦੇ ਰੋ ਸਿਰੇ ਦੇ ਹੋਏ ਆ ਸ਼ੀਲੂ ਹਰਿਆਰੇ ਵਾਲਾ ਏ ਲੋਕਾਂ ਦੀ ਪਹਿਲੀ ਆ ਪਸੰਦ ਵਾਲਿਆਂ ਕਬਡੀ ਵਿੱਚ ਮੁੰਡਾ ਚੀਰ 11000 ਦੀ ਪੈਣ ਜਾ ਰਹੀ ਆ ਸੱਤਾ ਮਠੱਡਾ ਜੱਸ ਸਾਗਲਾ ਸੁੱਖਾ ਚੱਕਾ ਪਾਲਾ ਭਇਆ ਜੱਸਾ ਉਜਲਾ ਸੱਤਾ ਮੁਠੱਡਾ ਭਿਆਨ ਬਿੰਦੇ ਬਿੰਦੇ ਭਿਆਨ ਬਿੰਦੇ ਬਿੰਦੇ ਗ੍ਰੀਨ ਤੇ ਵੀ ਜਾਂਦਾ ਵੀ ਕੌਣ ਅੱਗੇ ਦੇ ਤਾਉਣ ਪਿੱਛੇ ਪਾਲਾ ਜੀ ਆਏ ਹੋਏ ਨੇ ਬੜੇ ਪਿੰਡ ਦੀ ਉਹ ਧਰਤੀ ਹੈ ਅੱਜ ਸ਼ੀਲੂ ਮੈਨੂੰ ਲੱਗਦਾ ਹੈ ਇਹ ਕਹਿੰਦਾ ਜੇ ਫਾਈਨਲ ਚ ਪੁੱਜ ਗਏ ਟੀ ਰਾਏ ਟੀ ਰਾਏ ਟੀ ਰਾਏ ਟੀ ਰਾਏ ਸੱਤਾ ਬਾਈ ਕਹਿੰਦਾ ਦੂਜਾ ਜੀ ਜੇ ਕਹਿੰਦਾ ਜ ਬਾਪੂ ਪ੍ਰੇਮ ਸਿੰਘ ਜੀ ਹੁੰਦੇ ਤੇ ਗੱਲਾਂ ਹੋਰ ਆਹ ਗੱਲਾਂ ਹੋਰ ਹੀ ਹੋਣੀਆਂ ਸਨ ਗੱਲਾਂ ਹੋਰ ਹੀ ਹੋਣੀਆਂ ਸਨ ਪਰ ਇੱਧਰ ਸ਼ੀਲੂ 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 ਹੋਈ ਪਈ ਐ ਸਿਰਾਂ ਕਰਾਈ ਜਾਂਦਾ ਹੈ ਹੈ ਤੇ 32 ਦਾ ਅੰਕੜਾ ਇਸ ਲਈ ਕਹਿੰਦੇ ਨਜ਼ਰੀ ਆ ਰਿਹਾ ਹੈ ਚਾਰ ਜਾਫੀਆਂ ਵਿੱਚੋਂ ਹੁਣ ਵੇਖਦਾ ਵੀ ਕਿਹੜਾ ਖਿਡਾਰੀ ਸੁਲਤਾਨ ਤੇ ਸ਼ੀਲੂ ਸੁਲਤਾਨ ਤੇ ਸ਼ੀਲੂ ਟੱਕਰ ਟੱਕਰ ਫੇਰਾ ਆਏ ਗਬਰੂਆ ਆਓ ਫਿਰ ਆਓ ਗਬਰੂਆ ਕੰਮ ਨੂੰ ਗੋਡਿਆਂ ਤੇ ਆਉਂਦੇ ਐ ਇਹ ਨਹੀਂ ਕੋਈ ਆਖੂ ਮਠੱਡਿਆਂ ਦੇ ਵਿੱਚੋਂ ਵੀ ਸੌਖੇ ਹੀ ਬਣ ਗਏ ਨੋਟ ਲੈ ਵੀ ਪਿੱਟੂ ਕੋਜ ਪੋਲੇ ਵਾਲੀ ਐ ਤੇਰਾ ਵੀ ਧੰਨਵਾਦ ਐ ਇਧਰ ਵੇਖਦਾ ਵੀ ਬੂਰੀਆ ਤੇ ਕਹਿੰਦੇ ਸ਼ੀਲੂ ਟੈਂਕੂ ਬਲਿਹਾਰਾ ਤੇ ਕਰਮਜੀਤ ਘਰਗਸ ਇਹਨਾਂ ਦੇ ਦਰਮਿਆਨ ਮੁਕਾਬਲਾ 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 ਇਸ ਲਈ ਨੰਬਰ ਨੰਬਰ ਤਿਆਰ ਦਾ ਮੇਰੇ ਮਿੱਤਰੋ